ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਨੌਜਵਾਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੁਲਿਸ ਭਰਤੀ ਦੇ ਸੰਬੰਧੀ ਮੁੱਖ ਮੰਤਰੀ ਨੇ ਨਵੀਂ ਅਪਡੇਟ ਦਿੱਤੀ ਹੈ। ਜੋ ਤਾਜ਼ਾ ਅਪਡੇਟ ਮੁੱਖ ਮੰਤਰੀ ਦੇ ਵੱਲੋਂ ਪੁਲਿਸ ਦੀ ਭਰਤੀ ਨੂੰ ਲੈ ਕੇ ਤਿਆਰੀਆਂ ਕੀਤੀਆਂ ਗਈਆਂ ਨੇ, ਨੌਜਵਾਨਾਂ ਨੂੰ ਜੋ ਪੁਲਿਸ ਵਿੱਚ ਭਰਤੀ ਕਰਕੇ ਉਹਨਾਂ ਲਈ ਰਾਖਵਾਂਕਰਨ ਕੀਤਾ ਜਾ ਰਿਹਾ ਹੈ ਔਰ ਉਹ ਰਾਖਵਾਂਕਰਨ ਕਿਸ ਤਰ੍ਹਾਂ ਹੋ ਰਿਹਾ ਹੈ, ਕਿੰਨੇ ਫੀਸਦੀ, ਕਿਹੜੇ ਕੈਟਾਗਰੀ ਇਸ ਨੂੰ ਰਾਖਵਾਂਕਰਨ ਦਿੱਤਾ ਜਾ ਰਿਹਾ ਹੈ, ਇਸ ਦੇ ਬਾਰੇ ਮੁੱਖ ਮੰਤਰੀ ਨੇ ਜੋ ਆਪਣੇ ਵੱਲੋਂ ਐਲਾਨ ਕੀਤਾ ਹੈ। ਸੋ ਪੁਲਿਸ ਦੇ ਵਿੱਚ ਭਰਤੀ ਨੂੰ ਲੈ ਕੇ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਪੋਸਟਾਂ ਦੀ ਗੱਲ ਹੋਈ ਸੀ ਕਿ ਵੱਧ ਤੋਂ ਵੱਧ ਪੁਲਿਸ ਦੀ ਭਰਤੀ ਕੀਤੀ ਜਾਵੇਗੀ, ਨੌਜਵਾਨਾਂ ਨੂੰ ਪੁਲਿਸ ਵਿੱਚ ਭਰਤੀ ਕਰਕੇ ਨਸ਼ਿਆਂ ਨੂੰ ਰੋਕਿਆ ਜਾਵੇਗਾ, ਹੋਮਗਾਰਡ ਭਰਤੀ ਕੀਤੇ ਜਾਣਗੇ, ਕ੍ਰਾਈਮ ਰੋਕਣਗੇ। ਇਸ ਨੂੰ ਲੈ ਕੇ ਮੁੱਖ ਮੰਤਰੀ ਨੇ ਨਵੀਂ ਅਪਡੇਟ ਦਿੱਤੀ ਹੈ, ਜੋ ਕਿ ਬਹੁਤ ਜਲਦੀ ਇਹ ਭਰਤੀਆਂ ਸ਼ੁਰੂ ਹੋ ਜਾਣਗੀਆਂ ਔਰ ਇਸ ਵਿੱਚ ਰਾਖਵਾਂਕਰਨ ਹੋਵੇਗਾ ਨੌਜਵਾਨਾਂ ਲਈ। ਸੋ ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਸੀਂ ਸੂਬੇ ਦੇ ਵਿੱਚ ਜੋ ਪੁਲਿਸ ਦੀ ਭਰਤੀ ਨੂੰ ਲੈ ਕੇ ਪੂਰੀ ਤਰ੍ਹਾਂ ਵਚਨਬੱਧ ਹੈ। ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਔਰ ਨੌਜਵਾਨਾਂ ਨੂੰ ਜਿਹੜਾ ਕਿ ਸਿਹਤਮੰਦ ਬਣਾਉਣਾ ਔਰ ਉਹਨਾਂ ਨੂੰ ਜਿਹੜਾ ਪੁਲਿਸ ਦੇ ਵਿੱਚ ਭਰਤੀ ਕਰਕੇ ਅਤੇ ਉਹਨਾਂ ਨੌਜਵਾਨਾਂ ਨੂੰ ਅਸੀਂ ਜਿਹੜੇ ਕ੍ਰਾਈਮ ਹੁੰਦੇ ਨੇ ਉਹ ਰੋਕਣੇ। ਸੋ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਕਿਹਾ, ਜੰਗਲਾਤ ਵਿਭਾਗ, ਜੰਗਲਾਤ ਗਾਰਡ, ਜੇਲ੍ਹ ਵਾਰਡਨ ਅਤੇ ਮਾਈਨਿੰਗ ਗਾਰਡਨ ਦੀਆਂ ਭਰਤੀਆਂ ਵੀ ਸ਼ੁਰੂ ਕੀਤੀਆਂ ਜਾਣਗੀਆਂ ਔਰ ਉਸ ਦੇ ਵਿੱਚ ਵੀ ਉਹਨਾਂ ਨੇ ਰਾਖਵੇਂਕਰਨ ਦੀ ਜਾਣਕਾਰੀ ਦਿੱਤੀ ਹੈ। ਸੋ ਮੁੱਖ ਮੰਤਰੀ ਨੇ ਐਤਵਾਰ ਨੂੰ ਆਪਣੇ P W D rest house ਵਿਖੇ ਰਾਖਵਾਂਕਰਨ ਪ੍ਰਦਾਨ ਕਰਨ ਬਾਰੇ ਜੋ ਮੀਟਿੰਗ ਕੀਤੀ, ਉਸ ਮੀਟਿੰਗ ਦੀ ਪ੍ਰਧਾਨਗੀ ਕੀਤੀ ਔਰ ਉਹਨਾਂ ਨੇ ਆਪਣੇ ਸਾਰੇ ਕੈਬਨਿਟ ਮੰਤਰੀਆਂ ਦੇ ਨਾਲ ਔਰ ਆਪਣੇ ਜਿਹੜੇ ਚੇਅਰਮੈਨਾਂ ਦੇ ਨਾਲ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਦੀ ਭਰਤੀ ਨੂੰ ਜਿਹੜਾ ਕਿ ਬਹੁਤ ਜਲਦੀ ਆਊਟ ਕੀਤਾ ਜਾਵੇ ਔਰ ਰਾਖਵੇਂਕਰਨ ਜਿਸ ਤਰ੍ਹਾਂ ਉਹਨਾਂ ਦੀ ਉਮਰ ਦੇ ਲਿਹਾਜ਼ ਨਾਲ, ਯੋਗਤਾ ਦੇ ਆਧਾਰ 'ਤੇ ਉਹਨਾਂ ਨੂੰ ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਭਰਤੀ ਕੀਤਾ ਜਾਵੇ। ਜੋ ਉਹਨਾਂ ਨੇ ਦੱਸਿਆ ਸੀ ਕਿ ਇਹ ਨੌਕਰੀਆਂ ਪ੍ਰਾਪਤ ਕਰ ਸਕਣ ਨੌਜਵਾਨ, ਉਹ ਨੌਜਵਾਨ ਜਿੰਨੀ ਜਲਦੀ ਨੌਕਰੀਆਂ 'ਤੇ ਆ ਜਾਣਗੇ, ਉਨੀ ਜਲਦੀ ਕ੍ਰਾਈਮ ਵੀ ਖਤਮ ਹੋਣਗੇ ਅਤੇ ਨਸ਼ੇ ਵੀ ਖਤਮ ਹੋਣਗੇ। ਸੋ ਨੌਜਵਾਨਾਂ ਨਾਲ ਸਰਕਾਰ ਜੋ ਵਾਅਦਾ ਕਰਕੇ ਆਈ ਸੀ, ਉਸ ਨੂੰ ਪੂਰਾ ਕਰਨ ਵਾਸਤੇ ਵਚਨਬੱਧ ਹੈ। ਔਰ ਇਸ ਦੇ ਨਾਲ ਹੀ ਉਹਨਾਂ ਨੇ ਦੇਸ਼ ਦੇ ਵਿੱਚ ਜੋ ਅਗਨੀਵੀਰ ਫੌਜੀ ਨੇ, ਉਹਨਾਂ ਵਾਸਤੇ ਰਾਖਵੇਂਕਰਨ ਦੀ ਪਹਿਲ ਦਿੱਤੀ ਹੈ। ਅਗਨੀਵੀਰ ਜੋ ਪੁਲਿਸ ਤੋਂ, ਜੋ ਫੌਜ ਤੋਂ ਰਿਟਾਇਰ ਹੋਏਗਾ, ਉਸ ਨੂੰ ਪੁਲਿਸ ਵਿੱਚ ਪਹਿਲ ਦਿੱਤੀ ਜਾਵੇਗੀ।
ਉਹਨਾਂ ਨੂੰ ਹੋਮਗਾਰਡ 'ਚ ਪਹਿਲ ਦਿੱਤੀ ਜਾਵੇਗੀ। ਅਗਨੀਵੀਰ ਜਿਹੜਾ ਕਿ ਕੇਂਦਰ ਸਰਕਾਰ ਨੇ ਕਾਨੂੰਨ ਬਣਾਇਆ ਸੀ, ਚਾਰ ਸਾਲ ਦੀ ਨੌਕਰੀ ਕਰਨ ਤੋਂ ਬਾਅਦ ਉਹ ਆਪਣੇ ਘਰ ਆ ਜਾਏਗਾ ਔਰ ਉਹ ਅਗਨੀਵੀਰ ਜਿਸ ਨੂੰ ਪੁਲਿਸ ਦੇ ਵਿੱਚ ਭਰਤੀ ਕੀਤਾ ਜਾਵੇਗਾ ਔਰ ਜੇਲ੍ਹ ਵਾਰਡਨ ਵਿੱਚ ਭਰਤੀ ਕੀਤਾ ਜਾਵੇਗਾ, ਜਿਹੜਾ ਕਿ ਪਹਿਲਾਂ ਨਵੇਂ ਨੌਜਵਾਨ ਹੁੰਦੇ ਸੀ, ਉਹਨਾਂ ਨੂੰ ਭਰਤੀ ਕੀਤਾ ਜਾਂਦਾ ਸੀ ਔਰ ਉਹਨਾਂ ਨੂੰ ਟ੍ਰੇਨਿੰਗਾਂ ਕਰਵਾਈਆਂ ਜਾਂਦੀਆਂ ਸੀ, ਜਿਸ ਤੋਂ ਬਾਅਦ ਹੁਣ ਅਗਨੀਵੀਰ ਇਹਨਾਂ ਕੋਲ ਤਜਰਬਾ ਹੋਵੇਗਾ, ਜੋ ਬਾਰਡਰ ਤੋਂ ਨਸ਼ਾ ਲੰਘਦਾ ਹੈ ਜਾਂ ਕ੍ਰਾਈਮ ਹੁੰਦੇ ਨੇ, ਉਹ ਇਹ ਨੌਜਵਾਨ ਜਿਹੜੇ ਅਗਨੀਵੀਰ ਹੋਣਗੇ ਇਹ ਰੋਕਣ ਵਿੱਚ ਪੂਰੀ ਤਰ੍ਹਾਂ ਸਫਲ ਹੋਣਗੇ ਔਰ ਇਹਨਾਂ ਕੋਲ ਜਿਹੜੀ ਟ੍ਰੇਨਿੰਗ ਵੀ ਲੋੜੀਂਦੀ ਹੋਵੇਗੀ। ਸੋ ਇਸ ਨੂੰ ਲੈ ਕੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਜੋ ਇਹ ਭਰਤੀਆਂ ਲਈ ਰਾਖਵਾਂਕਰਨ ਦੀ ਮੁਹਿੰਮ ਛੇੜੀ ਹੈ, ਉਹਨਾਂ ਨੇ ਕਿਹਾ ਕਿ ਅਗਨੀਵੀਰ ਵਾਸਤੇ ਵੀਹ ਫੀਸਦੀ ਅਸੀਂ ਰਾਖਵਾਂਕਰਨ ਕਰਾਂਗੇ, ਜੋ ਕਿ ਇਸੇ ਤਰ੍ਹਾਂ ਜੰਗਲਾਤ ਵਿਭਾਗ ਅਤੇ ਜੰਗਲਾਤ ਗਾਰਡਨ, ਜੇਲ੍ਹ ਵਾਰਡਨ ਅਤੇ ਮਾਈਨਿੰਗ ਗਾਰਡਨ ਦੀਆਂ ਨੌਕਰੀਆਂ ਦੇ ਵਿੱਚ ਵੀ ਅਗਨੀਵੀਰਾਂ ਲਈ ਦਸ ਫੀਸਦੀ ਰਾਖਵਾਂਕਰਨ ਜੋ ਮਨਜ਼ੂਰ ਕੀਤਾ ਗਿਆ। ਜੋ ਅਗਨੀਵੀਰ ਹੋਣਗੇ ਉਹਨਾਂ ਨੂੰ ਅਸੀਂ ਇਹਨਾਂ ਨੌਕਰੀਆਂ ਵਿੱਚ ਪਹਿਲ ਦੇਵਾਂਗੇ। ਸੋ ਮੁੱਖ ਮੰਤਰੀ ਸੈਣੀ ਨੇ ਆਪਣੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਵੱਡਾ ਫੈਸਲਾ ਲਿਆ। ਅਗਨੀਵੀਰਾਂ ਵਾਸਤੇ ਜਿਹੜੇ ਨੌਜਵਾਨ ਫੌਜ ਦੇ ਵਿੱਚ ਰਿਟਾਇਰ ਹੋ ਕੇ ਆ ਜਾਂਦੇ ਨੇ, ਉਹਨਾਂ ਵਾਸਤੇ ਨੌਕਰੀਆਂ ਦੇ ਦਰਵਾਜ਼ੇ ਹਮੇਸ਼ਾ ਬੂਹੇ ਖੁੱਲ੍ਹੇ ਹੋਣਗੇ ਔਰ ਜਦੋਂ ਵੀ ਉਹ ਆਉਣਗੇ ਉਸੇ ਵਕਤ ਉਹਨਾਂ ਨੂੰ ਜਿਹੜਾ ਨੌਕਰੀ ਦੇ ਦਿੱਤੀ ਜਾਇਆ ਕਰੇਗੀ। ਮੁੱਖ ਮੰਤਰੀ ਸੈਣੀ ਨੇ ਇਸ ਨੂੰ ਲੈ ਕੇ ਅਗਨੀਵੀਰਾਂ ਨੂੰ ਵੱਡਾ ਤੋਹਫਾ ਦਿੱਤਾ ਹੈ।